ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸਾਂ ਵਿਦੇਸਾਂ ਦੇ ਵਿੱਚ ਵਸ ਰਹੀ ਗੁਰੂ ਨਾਨਕ ਲੇਵਾ ਸਿੱਖ ਸੰਗਤ ਜੀਓ, ਗੁਰਦੁਆਰਾ ਖੁਮਾਣੀਸਰ ਸਾਹਿਬ, ਪਿੰਡ ਚੰਦ ਪੁਰਾਣਾ, ਕੱਚਾ ਰਾਹ, ਜੈ ਸਿੰਘ ਵਾਲਾ। ਸੋ ਗੁਰੂ ਘਰ ਵੱਲੋਂ ਬੇਨਤੀ ਆ, NRI ਵੀਰਾਂ ਨੂੰ, ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਜੋ ਅਸੀਂ ਤਕਰੀਬਨ ਪਿਛਲੇ 10 ਸਾਲਾਂ ਤੋਂ ਲਗਾਤਾਰ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਨੂੰ ਅਸੀਂ ਪੜ੍ਹਾ ਰਹੇ ਹਾਂ। ਸੋ ਤਕਰੀਬਨ ਸਾਨੂੰ 10 ਸਾਲ ਹੋ ਗਏ ਪੜ੍ਹਾਉਂਦਿਆਂ ਨੂੰ ਲਗਾਤਾਰ ਬੱਚੀਆਂ ਨੂੰ। ਜੋ ਬੱਚੀਆਂ ਤਕਰੀਬਨ ਡਿਗਰੀਆਂ ਵੀ ਕਰ ਰਹੀਆਂ, ਕਾਫੀ ਪੜ੍ਹ ਰਹੀਆਂ ਬੱਚੀਆਂ। ਸੋ ਐਤਕੀ ਸਾਡੇ ਕੋਲੇ 35 ਬੱਚੀਆਂ ਹੋ ਗਈਆਂ ਗੁਰੂ ਪਿਆਰੋ। ਅਸੀਂ ਅੱਜ ਤੱਕ ਵੀ ਕਿਸੇ NRI ਵੀਰ ਤੋਂ, ਕਿਸੇ ਸਿੱਖ ਸੰਗਤ ਤੋਂ ਬੱਚੀਆਂ ਵਾਸਤੇ ਖਾਸ ਕਰਕੇ ਅਸੀਂ ਮਾਇਆ ਨਹੀਂ ਮੰਗੀ, ਕਿਉਂਕਿ ਪ੍ਰਾਈਵੇਟ ਬੱਚੀਆਂ ਪੜ੍ਹਦੀਆਂ ਨੇ, ਕੁਝ ਡਾਕਟਰੀ BSc ਕਰ ਰਹੀਆਂ ਨੇ ਗੁਰੂ ਪਿਆਰੋ। ਦੋ ਬੱਚੀਆਂ, ਤਕਰੀਬਨ 33 ਬੱਚੀਆਂ ਪੜ੍ਹ ਰਹੀਆਂ, ਦੋ ਬੱਚੀਆਂ BSc ਕਰ ਰਹੀਆਂ, ਨਰਸ ਕਰ ਰਹੀਆਂ, ਡਾਕਟਰੀ ਕਰ ਰਹੀਆਂ। ਸੋ ਐਤਕੀ ਸਾਡੇ ਤੇ ਇੰਨੀ ਕੁ ਮੁਸੀਬਤ ਪੈ ਗਈ, ਇੱਕ ਤਾਂ ਆਪਾਂ ਹੜ੍ਹਾਂ ਦੇ ਕਰਕੇ ਕਹਿ ਲਈਏ, ਜੋ ਹੜ੍ਹ ਪੰਜਾਬ ਦੇ ਵਿੱਚ ਆਏ ਹੋਏ ਨੇ, ਅਸੀਂ ਉੱਥੇ ਸੇਵਾ ਕਰਦੇ ਰਹੇ। ਇੱਕ ਸਾਡੇ ਗੁਰੂ ਘਰ ਦੇ ਵਿੱਚ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ, ਉੱਥੇ ਸੇਵਾ ਚੱਲ ਰਹੀ ਹੈ ਤੇ ਤਕਰੀਬਨ ਅਸੀਂ 2 ਲੱਖ ਰੁਪਈਆ ਜਿਹੜਾ ਨਾ ਉਹ ਬੱਚੀਆਂ ਦਾ ਭਰਨਾ। ਸੋ NRI ਵੀਰਾਂ ਨੂੰ ਬੇਨਤੀ ਹੈ ਕਿ ਸਾਡੀ ਐਤਕੀ ਜ਼ਰੂਰ ਮਦਦ ਕਰਿਓ। ਅੱਜ ਤੱਕ ਵੀ ਅਸੀਂ ਕਿਸੇ ਤੋਂ ਵੀ ਕੋਈ ਮਾਇਆ ਨਹੀਂ ਲਈ, ਖਾਸ ਕਰਕੇ ਬੱਚੀਆਂ ਵਾਸਤੇ। ਸੋ ਬੱਚੀਆਂ ਅਸੀਂ ਸਾਰੇ ਸਿੰਘਾਂ ਦੇ ਸਹਿਯੋਗ ਦੇ ਨਾਲ ਗੁਰੂ ਘਰ ਦੀ ਗੋਲਕ ਦੇ ਵਿੱਚੋਂ, ਕਿਉਂਕਿ ਮਹਾਰਾਜ ਨੇ ਪਹਿਲੇ ਕਿਹਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਅਸੀਂ ਜਿੱਥੇ ਵੀ ਸੇਵਾ ਕਰਦੇ ਸੀ ਗੁਰੂ ਦੀ ਗੋਲਕ ਦੇ ਵਿੱਚੋਂ ਸੇਵਾ ਕਰਦੇ, ਨਾ ਅਸੀਂ ਕਦੇ NRI ਵੀਰ ਨੂੰ ਕਿਸੇ ਨੂੰ ਕਿਹਾ ਸੇਵਾ ਕਰਨ ਵਾਸਤੇ। ਚਾਹੇ ਅਸੀਂ ਗ੍ਰੰਥੀ ਸਿੰਘਾਂ ਦੀ ਕੋਈ ਸੇਵਾ ਮਦਦ ਕਰਦੇ ਹਾਂ, ਚਾਹੇ ਅਸੀਂ ਕੋਈ ਪਰਿਵਾਰਾਂ ਦੀ ਵੈਸੇ ਸੇਵਾ ਕਰਦੇ ਆ ਲੋੜਵੰਦ ਪਰਿਵਾਰਾਂ ਦੀ, ਚਾਹੇ ਅਸੀਂ ਬੱਚਿਆਂ ਦੀ ਸੇਵਾ ਕਰਦੇ ਹਾਂ, ਕੋਈ ਵੀ ਅੱਜ ਤੱਕ ਨਹੀਂ ਅਸੀਂ ਕਿਹਾ। ਐਤਕੀ ਅਸੀਂ ਬੇਨਤੀ ਕਰ ਰਹੇ ਹਾਂ ਸਾਰਿਆਂ ਨੂੰ ਕਿ ਸਾਡੀ ਜ਼ਰੂਰ ਮਦਦ ਕੀਤੀ ਜਾਵੇ। 2 ਲੱਖ ਰੁਪਈਆ ਅਸੀਂ ਭਰਨਾ, ਤਕਰੀਬਨ 4 ਤਰੀਕ ਨੂੰ ਭਰਨਾ ਸੀਗਾ। ਸੋ ਸਾਡੇ ਤੋਂ ਪੈਸੇ ਨਹੀਂ ਹੋਏਗੇ। ਸਾਨੂੰ ਅਸੀਂ ਬੇਨਤੀ ਵੀ ਕੀਤੀ ਸੀ ਸਿੱਖ ਸੰਗਤਾਂ ਦੇ ਵਿੱਚ, ਪਰ ਕਿਸੇ ਨੇ ਬੇਨਤੀ ਸਵੀਕਾਰ ਨਹੀਂ ਕੀਤੀ। ਐਤਕੀ ਜ਼ਰੂਰ ਸਾਡੀ ਮਦਦ ਕਰਿਓ। 15 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ 2 ਲੱਖ ਰੁਪਈਆ ਭਰਨਾ ਹੈ। ਬੇਨਤੀ ਨੂੰ ਸਵੀਕਾਰ ਕਰਿਓ ਗੁਰੂ ਪਿਆਰਿਓ। ਸੋ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਵੀ ਬੇਨਤੀ ਹੈ ਗੁਰੂ ਪਿਆਰਿਓ, ਆਪਾਂ ਤਕਰੀਬਨ ਹੋਰ ਤਾਂ ਕਾਰਜ ਕਰਦੇ ਰਹਿੰਦੇ ਹਾਂ, ਪਰ ਕੋਈ ਲੋੜਵੰਦ ਪਰਿਵਾਰ, ਲੋੜਵੰਦ ਬੱਚੀ ਪੜ੍ਹਦੀ ਆ ਤੇ ਇਦੋਂ ਵੱਡੀ ਕੋਈ ਸਿੱਖਿਆ ਨਹੀਂ ਹੋ ਸਕਦੀ, ਕਿਉਂਕਿ ਅੱਜ ਦੇ ਸਮੇਂ ਦੇ ਮੁਤਾਬਕ ਗੁਰੂ ਡੁੰਮ ਬਹੁਤ ਜ਼ਿਆਦਾ ਫੈਲ ਰਿਹਾ ਹੈ। ਤੇ ਜੇਕਰ ਆਪਾਂ ਸਿੱਖੀ ਨੂੰ ਬਚਾਉਣ ਵਾਸਤੇ ਆਪਾਂ ਕੋਈ ਨਾ ਕੋਈ ਉਪਰਾਲਾ ਕਰਨਾ, ਕਿਉਂਕਿ ਬਿਲਡਿੰਗਾਂ ਵੀ ਆਪਾਂ ਬਹੁਤ ਬਣਾਈ ਜਾਂਦੇ, ਇਹ ਗੱਲ ਨਹੀਂ ਬਿਲਡਿੰਗਾਂ ਨਹੀਂ ਬਣ ਰਹੀਆਂ।
ਬਿਲਡਿੰਗਾਂ ਵੀ ਬਹੁਤ ਬਣ ਰਹੀਆਂ, ਪਰ ਇਸ ਵਿਸ਼ੇ ਵਾਲੇ ਪਾਸੇ, ਇਸ ਪਾਸੇ ਆਪਣਾ ਧਿਆਨ ਬਹੁਤ ਘੱਟ ਆ। ਸੋ ਅਸੀਂ ਆਪ ਖੁਦ ਜਾ ਜਾ ਕੇ, ਅਸੀਂ ਘਰਾਂ ਦੇ ਵਿੱਚ ਜਾ ਜਾ ਕੇ ਬੱਚਿਆਂ ਨੂੰ ਵੇਖ ਕੇ ਫੇਰ ਅਸੀਂ ਪੜ੍ਹਾਉਂਦੇ। ਇਹ ਨਹੀਂ ਵੀ ਕੋਈ ਬੱਚੇ ਪਰਿਵਾਰ ਕੋਈ ਤਕੜਾ ਤੇ ਅਸੀਂ ਉਹਨਾਂ ਦੀਆਂ ਬੱਚਿਆਂ ਨੂੰ ਪੜ੍ਹਾਉਂਦੇ, ਨਹੀਂ, ਲੋੜਵੰਦ ਜਿਹੜੇ ਆ ਬੱਚੀਆਂ, ਕਿਉਂਕਿ ਆਪਾਂ ਲੜਕੀਆਂ ਨੂੰ ਤਾਂ ਐਜੂਕੇਸ਼ਨ ਸਾਰੇ ਦੇ ਰਹੇ, ਪੜ੍ਹਾ ਰਹੇ ਆ, ਪਰ ਬੱਚੀਆਂ ਨੂੰ ਆਪਾਂ ਵਿੱਚੇ ਵਿੱਚ ਛੱਡ ਰਹੇ ਆ। ਤੇ ਸਾਡਾ ਇਹੋ ਹੀ ਮਕਸਦ ਆ, ਗੁਰਦੁਆਰਾ ਖੁਮਾਣੀਸਰ ਸਾਹਿਬ ਪ੍ਰਬੰਧਕ ਕਮੇਟੀ ਆ ਸਾਡੇ ਨਾਲ ਖੜੀ ਹੋਈ, ਸਾਰਿਆਂ ਦਾ ਸਾਡਾ ਮੰਤਵ ਇਹੀ ਆ ਕਿ ਆਪਾਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਆਪਾਂ ਬੱਚੀਆਂ ਨੂੰ ਪੜ੍ਹਾਈਏ ਲੋੜਵੰਦ ਪਰਿਵਾਰਾਂ ਦੀਆਂ ਨੂੰ। ਕਿਉਂ? ਕਿਉਂਕਿ ਉਹ ਗੁਰੂ ਘਰ ਵੱਲ ਜੁੜਨ। ਤੇ ਨਹੀਂ ਤਾਂ ਗੁਰੂ ਪਿਆਰੋ, ਅੱਜ ਦੇ ਸਮੇਂ ਦੇ ਮੁਤਾਬਕ ਵੇਖਿਆ ਜਾਵੇ ਤਾਂ ਆਸੇ-ਪਾਸੇ ਆਪਾਂ ਵੇਖਿਓ ਕਿਵੇਂ ਧਰਮ ਪਰਿਵਰਤਨ ਹੋ ਰਿਹਾ ਏ। ਉਹ ਕਿਉਂ ਹੋ ਰਿਹਾ ਏ? ਕਿਉਂਕਿ ਉਹ ਮਦਦ ਕਰਦੇ ਆ। ਅਸੀਂ ਸਿੱਖ ਹੋਣ ਦੇ ਨਾਂ ਤੇ ਵੀ ਅਸੀਂ ਮਦਦ ਨਹੀਂ ਕਰ ਰਹੇ ਕਿਸੇ ਦੀ ਵੀ। ਤੇ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ, ਸਾਨੂੰ ਜ਼ਰੂਰਤ ਆ। ਤੇ ਹੱਥ ਜੋੜ ਕੇ ਬੇਨਤੀ ਆ NRI ਵੀਰਾਂ ਨੂੰ, ਸਾਡੀ ਸਿੱਖ ਸੰਗਤ ਨੂੰ, ਗੁਰੂ ਨਾਨਕ ਲੇਵਾ ਸਿੱਖ ਸੰਗਤ ਨੂੰ ਬੇਨਤੀ ਆ, ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।